ਬਾਗੀ ਧੜੇ ਵੱਲੋਂ ਦਿੱਤੀ ਸ਼ਿਕਾਇਤ ਤੇ ਸਿੰਘ ਸਾਹਿਬਾਨਾਂ ਨੇ ਸੁਖਬੀਰ ਬਾਦਲ ਤੋਂ ਮੰਗਿਆ ਜਵਾਬ। ਪੰਦਰਾਂ ਦਿਨਾਂ 'ਚ ਜਵਾਬ ਦੇਣ ਦੇ ਹੁਕਮ। ਸੁਖਬੀਰ ਬਾਦਲ ਤੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਾ ਕਰਨ ਦੇ ਇਲਜ਼ਾਮ। ਨੱਬੇ ਲੱਖ ਦੇ ਇਸ਼ਤਿਹਾਰਾਂ ਬਾਰੇ ਵੀ ਮੰਗਿਆ ਜਵਾਬ। ਚੰਡੀਗੜ੍ਹ 'ਚ ਬਾਗੀ ਧੜੇ ਦੀ ਵੀ ਹੋਈ ਮੀਟਿੰਗ। ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕਰਨ ਦਾ ਕੀਤਾ ਫੈਸਲਾ। ਸੁਖਬੀਰ ਬਾਦਲ ਤੇ ਮੁੜ ਸਾਧੇ ਨਿਸ਼ਾਨੇ। ਚੰਡੀਗੜ੍ਹ 'ਚ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ 'ਚ ਹੋਈ ਅਕਾਲੀ ਦਲ ਦੀ ਮੀਟਿੰਗ। ਕਿਹਾ, ਬਾਗੀ ਕਰ ਰਹੇ ਪਾਰਟੀ ਦਾ ਨੁਕਸਾਨ, ਜਿਸ ਨੇ ਵੀ ਕੋਈ ਗੱਲ ਰੱਖਣੀ ਹੈ ਪਾਰਟੀ ਪਲੇਟਫਾਰਮ ਤੇ ਰੱਖਣ। ਅਕਾਲੀ ਦਲ ਤੇ ਬਾਗੀ ਧੜੇ ਦੀ ਚੰਡੀਗੜ੍ਹ 'ਚ ਮੀਟਿੰਗ ਨੂੰ ਲੈ ਕੇ ਸੁਰੱਖਿਆ ਦੇ ਕੀਤੇ ਪੁਖਤਾ ਪ੍ਰਬੰਧ। ਅਕਾਲੀ ਦਲ ਦੇ ਦਫ਼ਤਰ ਦੇ ਬਾਹਰ ਕੀਤੀ ਗਈ ਭਾਰੀ ਸੁਰੱਖਿਆ। ਦੋਵਾਂ ਧੜਿਆਂ ਦੇ ਟਕਰਾਅ ਦਾ ਸੀ ਖਦਸ਼ਾ। ਜਸਟਿਨ ਟਰੂਡੋ ਦੇ ਦਿਲਜੀਤ ਦੋਸਾਂਝ ਵਾਲੇ ਟਵੀਟ ਤੇ ਬੀਜੇਪੀ ਨੇ ਜਤਾਇਆ ਇਤਰਾਜ਼। ਸਿਰਸਾ ਬੋਲੇ, ਦਲਜੀਤ ਨੂੰ ਕਿਉਂ ਨਹੀਂ ਕਿਹਾ ਇੰਡੀਅਨ? ਟਰੂਡੋ ਨੇ ਦੋਸਾਂਝ ਨੂੰ ਪੰਜਾਬ ਦਾ ਨੌਜਵਾਨ ਕਹਿ ਕੇ ਕੀਤਾ ਸੀ ਸੰਬੋਧਨ। ਕੇਜਰੀਵਾਲ ਦੀ ਸਿਹਤ ਤੇ ਤਿਹਾੜ ਜੇਲ੍ਹ ਪ੍ਰਸ਼ਾਸਨ ਦਾ ਬਿਆਨ। ਘੱਟ ਖਾਣਾ ਖਾਣ ਕਰਕੇ ਕੇਜਰੀਵਾਲ ਦਾ ਘਟ ਰਿਹਾ ਭਾਰ, ਜੇਲ੍ਹ 'ਚ ਹਰ ਤਰ੍ਹਾਂ ਦੀ ਦਿੱਤੀ ਜਾ ਰਹੀ ਹੈ ਮੈਡੀਕਲ ਸਹੂਲਤ। ਡਰੱਗ ਖਿਲਾਫ ਬਠਿੰਡਾ ਪੁਲਿਸ ਦਾ ਵੱਡਾ ਐਕਸ਼ਨ। ਇਕਤਾਲੀ ਕੁਇੰਟਲ ਚੂਰਾ ਪੋਸਤ ਬਰਾਮਦ। ਇੱਕ ਟਰੱਕ 'ਚ ਲੱਦੀਆਂ ਸੀ ਪੋਸਤ ਨਾਲ ਭਰੀਆਂ ਦੋ ਸੌ ਦਸ ਬੋਰੀਆਂ। ਸਤਿ ਸ਼੍ਰੀ ਅਕਾਲ, news eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਸਿੰਘ ਸਾਹਿਬਾਨਾਂ ਦੇ ਫੈਸਲੇ ਦੀ। ਸਿੰਘ ਸਾਹਿਬਾਨਾਂ ਨੇ Shiromani Akali Dal ਦੇ ਪ੍ਰਧਾਨ Sukhbir singh badal ਤੋਂ ਜਵਾਬ ਮੰਗਿਆ ਹੈ ਔਰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਜਵਾਬ ਦੇਣ ਦੇ ਲਈ ਕਿਹਾ ਹੈ। ਦਰਅਸਲ ਬਾਗੀ ਧੜੇ ਦੀ ਸ਼ਿਕਾਇਤ ਤੇ ਸਿੰਘ ਸਾਹਿਬਾਨਾਂ ਨੇ ਇਹ ਸਪਸ਼ਟੀਕਰਨ ਮੰਗਿਆ ਹੈ। ਬਾਗੀ ਧੜੇ ਵੱਲੋਂ ਜੋ ਸ਼ਿਕਾਇਤ ਦਿੱਤੀ ਗਈ ਸੀ ਉਸ 'ਚ ਇਲਜ਼ਾਮ ਸਨ ਕਿ ਸੁਖਬੀਰ ਬਾਦਲ ਨੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕੀਤੀ। dera sirsa ਦੇ ਮੁਖੀ ਦੇ ਮਾਮਲੇ ਦੇ ਵਿੱਚ ਉਹਦੇ 'ਚ ਸ਼ਿਕਾਇਤ ਦੇ ਵਿੱਚ ਲਿਖਿਆ ਗਿਆ ਕਿ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ ਬਿਨਾਂ ਮੰਗੇ ਔਰ ਉਸ ਮਾਫੀ ਨੂੰ ਜਸਟੀਫਾਈ ਕਰਨ ਦੇ ਲਈ ਨੱਬੇ ਲੱਖ ਰੁਪਏ ਦੇ ਇਸ਼ਤਿਹਾਰ SGPC ਵੱਲੋਂ ਦਵਾਏ ਗਏ। ਇਸ ਚੀਜ਼ ਨੂੰ ਲੈ ਕੇ ਹੁਣ ਸੁਖਬੀਰ ਬਾਦਲ ਨੂੰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਨਿੱਜੀ ਤੌਰ ਤੇ ਪੇਸ਼ ਹੋ ਕੇ ਜਵਾਬ ਦੇਣ ਦੇ ਲਈ Sri Akal Takht Sahib ਵੱਲੋਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਹੁਕਮ ਲਾਏ ਗਏ ਨੇ। ਪੰਜ ਤਖਤਾਂ ਦੇ ਜਥੇਦਾਰਾਂ ਨੇ ਅਕਾਲੀ ਦਲ ਬਾਗੀ ਗੁੱਟ ਦੇ ਮਾਫੀਨਾਮੇ ਦੇ ਆਧਾਰ ਤੇ ਸੁਖਬੀਰ ਬਾਦਲ ਤੋਂ ਇਹ ਜਵਾਬ ਮੰਗਿਆ ਹੈ ਤੇ ਪੰਦਰਾਂ ਦਿਨਾਂ 'ਚ ਆਪਣਾ ਪੱਖ ਰੱਖਣ ਨੂੰ ਕਿਹਾ ਹੈ। ਜਿਨ੍ਹਾਂ ਮੁੱਦਿਆਂ ਤੇ ਜਵਾਬ ਮੰਗਿਆ ਉਹਨਾਂ 'ਚ Ram rahim ਦਾ ਪੱਖ ਲੈਣ, ਨੱਬੇ ਲੱਖ ਦੇ ਇਸ਼ਤਿਹਾਰ ਜਾਰੀ ਕਰਵਾਉਣ ਅਤੇ ਬੇਅਦਬੀ ਦੇ ਮਾਮਲੇ ਪ੍ਰਮੁੱਖ ਨੇ।
Shiromani Akali Dal ਦੇ ਕੁਝ ਸੀਨੀਅਰ ਆਗੂਆਂ ਵੱਲੋਂ Sri Akal Takht Sahib ਤੇ ਪੁੱਜੀ ਸ਼ਿਕਾਇਤ ਅਨੁਸਾਰ Shiromani Akali Dal ਦੇ ਪ੍ਰਧਾਨ ਨੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕੀਤੀ, ਜਿਸ ਕਰਕੇ Shiromani Akali Dal ਦੇ ਪ੍ਰਧਾਨ ਨੂੰ ਦੋਸ਼ਾਂ ਦਾ ਸਪਸ਼ਟੀਕਰਨ ਪੰਦਰਾਂ ਦਿਨਾਂ ਦੇ ਅੰਦਰ ਅੰਦਰ Sri Akal Takht Sahib ਵਿਖੇ ਨਿੱਜੀ ਤੌਰ ਤੇ ਪੇਸ਼ ਹੋ ਕੇ ਲਿਖਤੀ ਰੂਪ ਦੇਣ ਲਈ ਕਿਹਾ ਗਿਆ ਹੈ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਸੋਂ ਅਕਾਲੀ ਆਗੂਆਂ ਵੱਲੋਂ ਲਾਏ ਨੱਬੇ ਲੱਖ ਦੇ ਇਸ਼ਤਿਹਾਰ ਦੇਣ ਦੇ ਦੋਸ਼ਾਂ ਸੰਬੰਧੀ ਸਪਸ਼ਟੀਕਰਨ ਮੰਗਿਆ ਗਿਆ ਹੈ।
ਇਸ ਤੋਂ ਪਹਿਲਾਂ ਨਿਯਮਾਂ ਦੇ ਉਲਟ ਚੱਲਣ ਵਾਲੇ ਦੋਸ਼ੀਆਂ ਨੂੰ ਅਕਾਲ ਤਖਤ ਵੱਲੋਂ ਧਾਰਮਿਕ ਸਜ਼ਾਵਾਂ ਸੁਣਾਈਆਂ ਗਈਆਂ ਸੀ। ਤੇ ਉਧਰ ਦੂਜੇ ਪਾਸੇ Shiromani Akali Dal ਨੇ Sri Akal Takht Sahib ਦੇ ਇਸ ਫੈਸਲੇ ਤੇ ਸਹਿਮਤੀ ਪ੍ਰਗਟਾਈ।
ਮਹਾਨ ਹੈ, ਪੰਥ ਦੀ ਸ਼ਾਨ ਹੈ, ਛੇਵੇਂ ਪਾਤਸ਼ਾਹ ਦੀ ਗੱਦੀ ਹੈ ਤੇ ਹਰ ਇੱਕ ਸਿੱਖ, ਚਾਹੇ ਉਹ ਦੇਸ਼ ਵਿਦੇਸ਼ 'ਚ ਕਿਤੇ ਵੀ ਬੈਠਾ ਹੈ, ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਤੇ Shiromani Akali Dal ਦੀ ਲੀਡਰਸ਼ਿਪ ਤਾਂ ਕੁੱਕਰ ਹੈ ਗੁਰੂ ਦੇ ਦਰ। ਸੋ ਅਕਾਲ ਤਖਤ ਸਾਹਿਬ ਤਾਂ ਕੋਈ ਸੰਦੇਸ਼ ਸਾਨੂੰ ਕਾਂ ਦੇ ਹੱਥ ਵੀ ਭੇਜ ਦੇਣ ਤਾਂ ਨੰਗੇ ਪੈਰੀ Shiromani Akali Dal ਦੀ ਸਾਰੀ ਲੀਡਰਸ਼ਿਪ ਸੀਸ ਨਿਵਾ ਕੇ ਉਸ ਸੰਦੇਸ਼ ਦੇ ਉੱਤੇ, ਉਸ ਆਦੇਸ਼ ਦੇ ਉੱਤੇ ਪਹਿਰਾ ਦੇਗੀ। ਸੋ ਜੋ ਵੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ, ਉਹਦੀ ਇਨ ਬਿਨ ਪਾਲਣਾ Shiromani Akali Dal ਦੀ ਸਮੁੱਚੀ ਲੀਡਰਸ਼ਿਪ ਤੇ ਪ੍ਰਧਾਨ ਸਾਹਿਬ ਵੱਲੋਂ ਕੀਤੀ ਜਾਵੇ।
ਤੇ ਉਧਰ ਚੰਡੀਗੜ੍ਹ ਦੇ ਵਿੱਚ ਬਾਗੀ ਧੜੇ ਦੀ ਮੀਟਿੰਗ ਹੋਈ ਹੈ ਔਰ ਅੱਗੇ ਦੀ ਰਣਨੀਤੀ ਤੇ ਚਰਚਾ ਕੀਤੀ ਗਈ ਹੈ। Sukhbir singh badal ਦੇ ਅਸਤੀਫੇ ਤੇ ਬਾਗੀ ਧੜਾ ਅੜਿਆ ਹੋਇਆ ਹੈ ਔਰ ਉਹਨਾਂ ਕਿਹਾ ਕਿ ਇਸ ਤੋਂ ਘੱਟ ਕੁਝ ਵੀ ਮਨਜ਼ੂਰ ਨਹੀਂ। ਅਕਾਲੀ ਦਲ ਸੁਧਾਰ ਲਹਿਰ ਦੀ ਸ਼ੁਰੂਆਤ ਕਰਨ ਦਾ ਐਲਾਨ ਅੱਜ ਬਾਗੀ ਧੜੇ ਦੀ ਮੀਟਿੰਗ ਦੇ ਵਿੱਚ ਕੀਤਾ ਗਿਆ ਹੈ। ਤਾਂ ਦੋ ਮੀਟਿੰਗਾਂ ਪੈਰਲਲ ਚੱਲੀਆਂ ਨੇ, ਇੱਕ Shiromani Akali Dal ਦੀ ਮੀਟਿੰਗ ਹੋਈ ਹੈ, ਇੱਕ ਅਕਾਲੀ ਦਲ ਦੇ ਬਾਗੀ ਧੜੇ ਦੀ ਮੀਟਿੰਗ ਹੋਈ ਹੈ ਔਰ ਬਾਗੀ ਧੜੇ ਦੀ ਮੀਟਿੰਗ ਦੇ ਵਿੱਚ ਸੁਖਬੀਰ ਬਾਦਲ ਦਾ ਅਸਤੀਫਾ ਮੰਗਿਆ ਗਿਆ ਹੈ ਇੱਕ ਵਾਰੀ ਫਿਰ ਔਰ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਹੈ।
ਜ਼ਿੰਮੇਵਾਰੀ ਦਿੱਤੀ ਹੈ ਜਿਹੜੀ Shiromani Akali Dal ਸੁਧਾਰ ਲਹਿਰ ਅਸੀਂ ਸਾਰੇ ਚਲਾਉਣ ਜਾ ਰਹੇ ਹਾਂ ਆਉਣ ਵਾਲੇ ਸਮੇਂ ਵਿੱਚ, ਉਹਦੀ ਸੇਵਾ ਕਰਨ ਦਾ ਬਤੌਰ ਕਨਵੀਨਰ, ਸੋ ਸਾਰੇ ਆਪਣੇ ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਇਸ ਖਾਤਰ।
ਔਰ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਲਿਆ ਗਿਆ ਕਿ Shiromani Akali Dal ਸੁਧਾਰ ਲਹਿਰ ਇਹਨੂੰ ਪ੍ਰਚੰਡ ਕੀਤਾ ਜਾਵੇ, ਘਰ ਘਰ ਵਿੱਚ ਇਸ ਲਹਿਰ ਦਾ ਸੰਦੇਸ਼ ਪਹੁੰਚਾਇਆ ਜਾਵੇ ਔਰ ਸਾਰੇ ਜਨਤਾ ਦੇ ਵਿੱਚ ਜਾ ਕੇ ਸਾਰਿਆਂ ਦੇ ਸਹਿਯੋਗ ਮੰਗਿਆ ਜਾਵੇ। ਇਸ ਦਾ ਆਗਾਜ਼ ਜਿਹੜਾ ਤੁਸੀਂ ਸਮਝ ਲਓ ਕਿ ਅੱਜ ਹੀ ਕੀਤਾ ਗਿਆ। Shiromani Akali Dal ਸੁਧਾਰ ਲਹਿਰ ਚਲਾਉਣ ਵਾਸਤੇ ਇਸ ਦੇ ਕਨਵੀਨਰ ਇੱਕ ਪ੍ਰੈਜ਼ੀਡੀਅਮ ਬਣਾਈ ਗਈ ਹੈ, ਜਿਸ ਦਾ ਐਲਾਨ ਬਾਅਦ ਵਿੱਚ ਕੀਤਾ ਜਾਊਗਾ ਦੋ ਤਿੰਨ ਦਿਨਾਂ ਤੱਕ। ਲੇਕਿਨ ਅੱਜ ਉਸ ਸੁਧਾਰ ਲਹਿਰ ਦੇ ਕਨਵੀਨਰ ਜਿਹੜੇ ਹੈ, ਸਾਰਿਆਂ ਦੀ ਸਰਬਸੰਮਤੀ ਦੇ ਨਾਲ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ ਨੂੰ ਬਣਾਇਆ ਗਿਆ।
ਮੈਂ ਨਿਮਰਤਾ ਸਹਿਤ ਬੇਨਤੀ ਕਰਾਂਗੀ ਕਿ Shiromani Akali Dal ਦੇ ਸਰਪ੍ਰਸਤ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਉਹਨਾਂ ਨੂੰ ਸਿਰੋਪਾਓ ਦੇਣ ਤੇ ਉਹਨਾਂ ਦਾ ਸਨਮਾਨ ਕਰਨ। ਮੈਂ ਵੀ ਖੜੀ ਹੋ ਜਾਵਾਂ।
ਤਾਂ Akali Dal ਦੇ ਦੋਨਾਂ ਧੜਿਆਂ ਦੇ ਵਿੱਚ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ ਔਰ ਇਸੇ ਵਿਚਾਲੇ Akali Dal ਦੇ ਦਫ਼ਤਰ ਦੇ ਵਿੱਚ ਪੁਲਿਸ ਦੀ ਹਿਲਜੁਲ ਵੀ ਨਜ਼ਰ ਆਈ। ਕਿਤੇ ਨਾ ਕਿਤੇ ਇਹ ਖਦਸ਼ਾ ਸੀ ਕਿ ਕੋਈ ਕਲੈਸ਼ ਨਾ ਹੋ ਜਾਵੇ ਔਰ ਜਦੋਂ ਇੱਕ ਧੜਾ ਕਵੇ ਕਿ Akali Dal ਠੀਕ ਸਥਿਤੀ ਦੇ ਵਿੱਚ ਹੈ, ਤੁਸੀਂ ਆ ਕੇ ਪਾਰਟੀ ਪਲੇਟਫਾਰਮ ਤੇ ਆਪਣੀ ਗੱਲ ਰੱਖੋ, ਤੇ ਦੂਜਾ ਧੜਾ ਕਵੇ ਕਿ Akali Dal ਦੇ ਵਿੱਚ ਸੁਧਾਰਾਂ ਦੀ ਲੋੜ ਹੈ ਔਰ ਅਸੀਂ ਲਹਿਰ ਸ਼ੁਰੂ ਕਰਾਂਗੇ, ਤਾਂ ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ, ਪੰਜਾਬੀ ਸਿੰਗਰ ਦਲਜੀਤ ਦੋਸਾਂਝ ਨਾਲ ਮੁਲਾਕਾਤ ਤੋਂ ਬਾਅਦ ਕੀਤੇ ਗਏ ਕੈਨੇਡੀਅਨ ਪੀਐਮ ਜਸਟਿਨ ਟਰੂਡੋ ਦੇ ਟਵੀਟ ਤੇ ਬੀਜੇਪੀ ਨੇ ਸਖਤ ਇਤਰਾਜ਼ ਜਤਾਇਆ ਹੈ। ਦਰਅਸਲ ਟਰੂਡੋ ਨੇ ਦਲਜੀਤ ਨਾਲ ਮੁਲਾਕਾਤ ਤੋਂ ਬਾਅਦ ਸੋਸ਼ਲ ਮੀਡੀਆ ਐਕਸ ਤੇ ਲਿਖਿਆ ਸੀ ਕਿ ਪੰਜਾਬ ਦਾ ਨੌਜਵਾਨ ਇਤਿਹਾਸ ਬਣਾ ਰਿਹਾ ਹੈ, ਜਿਸ ਤੇ ਬੀਜੇਪੀ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਇਤਰਾਜ਼ ਜਤਾਉਂਦੇ ਹੋਏ ਟਵੀਟ ਕੀਤਾ ਤੇ ਕਿਹਾ ਕਿ ਮੈਂ ਤੁਹਾਨੂੰ ਸਹੀ ਕਰ ਦਿੰਦਾ ਹਾਂ ਮਿਸਟਰ ਪ੍ਰਾਈਮ ਮਿਨਿਸਟਰ, ਭਾਰਤ ਦਾ ਨੌਜਵਾਨ ਇਤਿਹਾਸ ਬਣਾ ਰਿਹਾ ਹੈ। ਬੀਜੇਪੀ ਨੇ ਇਤਰਾਜ਼ ਜਤਾਇਆ ਕਿ ਟਰੂਡੋ ਵੱਲੋਂ ਦਲਜੀਤ ਨੂੰ ਪੰਜਾਬ ਦੀ ਥਾਂ ਭਾਰਤ ਦੇ ਨੌਜਵਾਨ ਵਜੋਂ ਸੰਬੋਧਨ ਕਰਨਾ ਚਾਹੀਦਾ ਸੀ। ਦੱਸ ਦਈਏ ਕਿ ਦਲਜੀਤ ਦੋਸਾਂਝ ਨੇ ਕੈਨੇਡਾ ਦੇ ਰੋਜਰ ਸੈਂਟਰ ਸਟੇਡੀਅਮ 'ਚ ਪਰਫਾਰਮ ਕੀਤਾ ਸੀ, ਜਿੱਥੇ ਪੂਰਾ ਸਟੇਡੀਅਮ ਸੋਲਡ ਆਊਟ ਰਿਹਾ ਤੇ ਕਰੀਬ ਚਾਲੀ ਹਜ਼ਾਰ ਤੋਂ ਜ਼ਿਆਦਾ ਲੋਕਾਂ ਨੇ ਇਸ ਸ਼ੋਅ ਦੇਖਿਆ। ਇਸ ਤੋਂ ਪਹਿਲਾਂ ਦਲਜੀਤ ਆਪਣੇ ਸਟਾਫ ਨਾਲ ਜਦੋਂ ਤਿਆਰੀ ਕਰ ਰਹੇ ਸਨ ਤਾਂ ਟਰੂਡੋ ਨੇ ਖੁਦ ਉੱਥੇ ਪਹੁੰਚ ਕੇ ਉਹਨਾਂ ਨਾਲ ਮੁਲਾਕਾਤ ਕੀਤੀ ਤੇ ਟਰੂਡੋ ਦਲਜੀਤ ਦੋਸਾਂਝ ਨਾਲ ਹਲਕੇ ਫੁਲਕੇ ਤੇ ਮਜ਼ਾਕੀਆ ਅੰਦਾਜ਼ 'ਚ ਵੀ ਗੱਲਬਾਤ ਕਰਦੇ ਨਜ਼ਰ ਆਏ, ਜਿਸ ਦੀਆਂ ਤਸਵੀਰਾਂ ਜਸਟਿਨ ਟਰੂਡੋ ਤੇ ਦਿਲਜੀਤ ਨੇ ਆਪਣੇ ਸੋਸ਼ਲ ਮੀਡੀਆ ਹੈਂਡਲਸ ਤੇ ਸ਼ੇਅਰ ਕੀਤੀਆਂ ਸਨ। ਤੇ ਡੋਨਲਡ ਟਰੰਪ ਤੇ ਹੋਏ ਜਾਨਲੇਵਾ ਹਮਲੇ ਤੇ ਰਾਸ਼ਟਰਪਤੀ ਜੋ ਬਾਈਡਨ ਦਾ ਬਿਆਨ ਆਇਆ। ਰਾਸ਼ਟਰਪਤੀ ਨੇ ਦੱਸਿਆ ਕਿ ਉਹਨਾਂ ਨੇ ਟਰੰਪ ਨਾਲ ਗੱਲ ਕੀਤੀ ਹੈ, ਅਮਰੀਕਾ 'ਚ ਹਿੰਸਾ ਦੇ ਲਈ ਕੋਈ ਜਗ੍ਹਾ ਨਹੀਂ, ਇਸ ਮਾਮਲੇ ਦੀ ਜਾਂਚ ਹਾਲੇ ਸ਼ੁਰੂਆਤੀ ਗੇੜ 'ਚ ਹੈ, ਸਾਨੂੰ ਇਸ ਘਟਨਾ ਦੇ ਮਕਸਦ ਦੀ ਕੋਈ ਜਾਣਕਾਰੀ ਨਹੀਂ ਹੈ, ਇਸ ਕਰਕੇ ਘਟਨਾ ਦੇ ਮਕਸਦ ਨੂੰ ਲੈ ਕੇ ਲੋਕ ਆਪਣੀ ਥਿਊਰੀ ਨਾ ਬਣਾਉਣ, ਐਫ ਬੀ ਆਈ ਤੇ ਸੀਕ੍ਰੇਟ ਸਰਵਿਸ ਏਜੰਸੀਆਂ ਨੂੰ ਆਪਣਾ ਕੰਮ ਕਰਨ ਦੇਣ।
A former president was shot, an American citizen killed, while simply exercising his freedom to support the candidate of his choosing. We cannot, we must not go down this road in America. We've traveled before throughout our history.
ਕਾਬਲੇ ਗੌਰ ਹੈ ਕਿ ਸ਼ਨੀਵਾਰ ਸ਼ਾਮ ਟਰੰਪ ਅਮਰੀਕਾ 'ਚ ਪੈਂਸਿਲਵੇਨੀਆ 'ਚ ਇੱਕ ਰੈਲੀ ਨੂੰ ਸੰਬੋਧਨ ਕਰ ਰਹੇ ਸੀ। ਅਚਾਨਕ ਉੱਥੇ ਗੋਲੀਆਂ ਦੀ ਆਵਾਜ਼ ਗੂੰਜੀ। ਇੱਕ ਗੋਲੀ ਟਰੰਪ ਦੇ ਸੱਜੇ ਕੰਨ ਨੂੰ ਚੀਰਦੀ ਹੋਈ ਨਿਕਲ ਗਈ। ਗੋਲੀ ਲੱਗਦੇ ਹੀ ਟਰੰਪ ਡਿੱਗ ਪਏ। ਟਰੰਪ ਨੂੰ ਗੋਲੀ ਲੱਗਣ ਤੇ ਸੀਕ੍ਰੇਟ ਸਰਵਿਸ ਏਜੰਟਸ ਨੇ ਸੁਰੱਖਿਆ ਘੇਰਾ ਬਣਾ ਕੇ ਉਹਨਾਂ ਨੂੰ ਕਵਰ ਕਰ ਲਿਆ। ਸ਼ੂਟਰ ਨੇ ਰੈਲੀ 'ਚ ਅੱਠ ਰਾਊਂਡ ਫਾਇਰ ਕੀਤੇ। ਗੋਲੀਆਂ ਦੀ ਆਵਾਜ਼ ਸੁਣ ਕੇ ਸੀਕ੍ਰੇਟ ਸਰਵਿਸ ਏਜੰਟਸ ਨੇ ਟਰੰਪ ਨੂੰ ਪੋਡੀਅਮ ਦੇ ਹੇਠਾਂ ਕਵਰ ਕਰ ਦਿੱਤਾ ਅਤੇ ਬਾਅਦ 'ਚ ਹਮਲਾਵਰ ਨੂੰ ਸੀਕ੍ਰੇਟ ਏਜੰਟਸ ਨੇ ਮਾਰ ਦਿੱਤਾ। ਉਸ ਦਾ ਨਾਮ ਥਾਮਸ ਮੈਥਿਊ ਕ੍ਰੁਕਸ ਦੱਸਿਆ ਜਾ ਰਿਹਾ ਹੈ। ਹਾਲੇ ਤੱਕ ਹਮਲੇ ਦੀ ਵਜ੍ਹਾ ਸਾਫ਼ ਨਹੀਂ ਹੋ ਪਾਈ ਹੈ। ਤੇ ਗੱਲ ਦਿੱਲੀ ਸੀਐਮ ਦੀ, ਅਰਵਿੰਦ ਕੇਜਰੀਵਾਲ ਦੀ ਸਿਹਤ ਨੂੰ ਲੈ ਕੇ ਤਿਹਾੜ ਜੇਲ੍ਹ ਪ੍ਰਸ਼ਾਸਨ ਦਾ ਵੱਡਾ ਬਿਆਨ ਆਇਆ। ਦਰਅਸਲ ਆਮ ਆਦਮੀ ਪਾਰਟੀ ਵੱਲੋਂ ਜੇਲ੍ਹ 'ਚ ਕੇਜਰੀਵਾਲ ਦਾ ਵਜ਼ਨ ਸਾਢੇ ਅੱਠ ਕਿਲੋ ਘੱਟ ਹੋਣ ਦਾ ਦਾਅਵਾ ਕੀਤਾ ਗਿਆ। ਇਸ ਤੋਂ ਬਾਅਦ ਤਿਹਾੜ ਜੇਲ੍ਹ ਦੇ ਸੁਪਰਡੈਂਟ ਨੇ ਦਿੱਲੀ ਸਰਕਾਰ ਦੇ ਗ੍ਰਹਿ ਵਿਭਾਗ ਨੂੰ ਚਿੱਠੀ ਲਿਖੀ। ਜੇਲ੍ਹ ਸੁਪਰਡੈਂਟ ਦੇ ਮੁਤਾਬਕ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਜਦੋਂ ਅਰਵਿੰਦ ਕੇਜਰੀਵਾਲ ਪਹਿਲੀ ਵਾਰ ਤਿਹਾੜ ਜੇਲ੍ਹ ਆਏ ਸੀ ਤਾਂ ਉਹਨਾਂ ਦਾ ਵਜ਼ਨ ਪੈਂਹਠ ਕਿਲੋਗ੍ਰਾਮ ਸੀ। ਦਸ ਮਈ ਨੂੰ ਜਦੋਂ ਅਰਵਿੰਦ ਕੇਜਰੀਵਾਲ ਤਿਹਾੜ ਤੋਂ ਨਿਕਲੇ ਤਾਂ ਉਹਨਾਂ ਦਾ ਵਜ਼ਨ ਚੌਂਹਠ ਕਿਲੋ ਸੀ। ਦੋ ਜੂਨ ਨੂੰ ਜਦੋਂ ਜੇਲ੍ਹ 'ਚ ਸਰੈਂਡਰ ਕੀਤਾ ਤਾਂ ਉਹਨਾਂ ਦਾ ਵਜ਼ਨ ਸਾਢੇ ਤਰੇਹਠ ਕਿਲੋ ਸੀ। ਫਿਲਹਾਲ ਉਹਨਾਂ ਦਾ ਵਜ਼ਨ ਸਾਢੇ ਇਕਾਹਠ ਕਿਲੋ ਹੈ। ਜੇਲ੍ਹ ਸੁਪਰਡੈਂਟ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਘੱਟ ਖਾਣਾ ਖਾਣ ਜਾਂ ਘੱਟ ਕੈਲਰੀ ਇਨਟੇਕ ਦੇ ਚੱਲਦੇ ਵੀ ਵਜ਼ਨ ਦੇ ਵਿੱਚ ਗਿਰਾਵਟ ਹੋ ਸਕਦੀ ਹੈ, ਪਰ ਆਮ ਆਦਮੀ ਪਾਰਟੀ ਮੰਨ ਰਹੀ ਹੈ ਕਿ ਜੇਲ੍ਹ ਪ੍ਰਸ਼ਾਸਨ ਕੇਜਰੀਵਾਲ ਦੀ ਸਿਹਤ ਨਾਲ ਖਿਲਵਾੜ ਕਰ ਰਿਹਾ ਹੈ।
की मेडिकल रिपोर्ट जारी करना ये एक अपराध है और एक मुख्यमंत्री की मेडिकल रिपोर्ट एक नहीं कई बार जेल प्रशासन जारी कर चुका है। आप ये साबित कर रहे हैं कि आप अरविंद केजरीवाल की जिंदगी के साथ खिलवाड़ कर रहे हैं।
ਜੇਲ੍ਹ ਪ੍ਰਸ਼ਾਸਨ ਵੱਲੋਂ ਗ੍ਰਹਿ ਮੰਤਰਾਲੇ ਨੂੰ ਲਿਖੇ ਪੱਤਰ 'ਚ ਕਿਹਾ ਗਿਆ ਹੈ ਕਿ ਦਿੱਲੀ ਸਰਕਾਰ ਦੇ ਕੁਝ ਮੰਤਰੀਆਂ, ਇੱਕ ਮੌਜੂਦਾ ਸਾਂਸਦ ਤੇ ਆਮ ਆਦਮੀ ਪਾਰਟੀ ਦੇ ਹੋਰ ਵਿਧਾਇਕਾਂ ਵੱਲੋਂ ਸੋਸ਼ਲ ਮੀਡੀਆ ਪੋਸਟ ਦੇ ਜ਼ਰੀਏ ਨਿਰਾਧਾਰ ਆਰੋਪ ਲਾਏ ਗਏ ਨੇ। ਇਹ ਜੇਲ੍ਹ ਪ੍ਰਸ਼ਾਸਨ ਨੂੰ ਡਰਾਉਣ ਦੇ ਇਰਾਦੇ ਨਾਲ ਝੂਠੀ ਜਾਣਕਾਰੀ ਅਤੇ ਜਨਤਾ ਨੂੰ ਭ੍ਰਮਿਤ ਕਰਨ ਦੀ ਕੋਸ਼ਿਸ਼ ਹੈ। ਤੇ ਉਧਰ ਦਿੱਲੀ ਦੇ ਵਿੱਚ ਬਿਜਲੀ ਬਿੱਲਾਂ ਤੇ ਬੀਜੇਪੀ ਨੇ ਹੱਲਾ ਬੋਲਿਆ ਹੈ ਔਰ ਬੀਜੇਪੀ ਨੇ ਕੇਜਰੀਵਾਲ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ। ਬਿਜਲੀ ਦੇ ਵਧੇ ਰੇਟਾਂ ਨੂੰ ਲੈ ਕੇ ਪ੍ਰੋਟੈਸਟ ਸੀ, ਸਾਰੇ ਬਿਜਲੀ ਦਫ਼ਤਰਾਂ ਦੇ ਬਾਹਰ ਧਰਨੇ ਦਿੱਤੇ ਗਏ। ਬੀਜੇਪੀ ਨੇ ਦੋ ਘੰਟੇ ਦਾ ਸਮਾਂ ਰੱਖਿਆ ਸੀ ਬਿਜਲੀ ਬਿੱਲਾਂ ਤੇ ਧਰਨਾ ਦੇਣ ਦੇ ਲਈ ਔਰ ਬਿਜਲੀ ਦਫ਼ਤਰਾਂ ਦੇ ਬਾਹਰ ਦੋ ਦੋ ਘੰਟੇ ਲਈ ਧਰਨਾ ਪ੍ਰਦਰਸ਼ਨ ਬੀਜੇਪੀ ਵੱਲੋਂ ਕੀਤਾ ਗਿਆ।
अरविंद केजरीवाल जब बाहर रहते हैं, जब मुख्यमंत्री कुर्सी पर बैठे रहते हैं, रोज घूमते हैं, रोज मीटिंग करते हैं अपने राजमहल में बैठ के, तब भी वो लूट करते हैं। तब शराब घोटाले की लूट होती है, तब डी टी सी घोटाला होता है, तब क्लासरूम घोटाला होता है।
और जब ये आदमी जेल के अंदर है तब भी इसने पीठ पीछे से दिल्ली के गरीबों के पीठ में छुरा भोंका है। आज पीपीएससी के नाम पे, पेंशन सरचार्ज के नाम पे दिल्ली के प्रत्येक बिजली उपभोक्ता के बिल में बढ़ा हुआ बिल आ रहा है। यही वादा था बिजली हाफ का।
ਤੇ ਖਬਰ ਅਬੋਹਰ ਤੋਂ, ਜਿੱਥੇ ਅਜੀਤ ਨਗਰ ਦੇ ਵਿੱਚ ਦੋ ਗੁੱਟਾਂ ਵਿਚਾਲੇ ਖੂਨੀ ਝੜਪ 'ਚ ਛੇ ਲੋਕ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਕਿ ਵਿਵਾਦ ਬੱਚੇ ਨੂੰ ਲੈ ਕੇ ਸ਼ੁਰੂ ਹੋਇਆ ਸੀ। ਆਰੋਪ ਹੈ ਕਿ ਬਾਈਕ ਤੇ ਸਕੂਲ ਜਾ ਰਹੇ ਬੱਚਿਆਂ ਨੇ ਗੁਆਂਢੀ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਬੱਚਿਆਂ ਦੇ ਪਰਿਵਾਰ ਅਤੇ ਗੁਆਂਢੀ ਪਰਿਵਾਰ ਦੇ ਵਿਚਾਲੇ ਬਹਿਸਬਾਜ਼ੀ ਸ਼ੁਰੂ ਹੋ ਗਈ। ਕੁਝ ਹੀ ਦੇਰ 'ਚ ਬਹਿਸਬਾਜ਼ੀ ਨੇ ਖੂਨੀ ਰੂਪ ਧਾਰ ਲਿਆ ਤੇ ਦੋਨਾਂ ਪੱਖਾਂ ਨੇ ਇੱਕ ਦੂਜੇ ਤੇ ਤੇਜ਼ਧਾਰ ਹਥਿਆਰਾਂ ਨਾਲ ਜੰਮ ਕੇ ਵਾਰ ਕੀਤੇ।
ਉਹਨਾਂ ਨੇ ਪੰਦਰਾਂ ਕੁ ਬੰਦੇ ਆਏ ਆ, ਜਿਹਨਾਂ ਆਪਾਂ ਨਾਮ ਨਹੀਂ ਜਾਣਦੇ ਗੇ। ਉਹਨੇ ਪੁੱਛਿਆ ਨਹੀਂ, ਦੱਸਿਆ ਨੀ, ਅਸੀਂ ਰੋਕਦੇ ਵੀ ਰਹੇ ਵੀ ਇੱਕ ਮਿੰਟ ਗੱਲ ਸੁਣ ਲਓ, ਗੱਲ ਸੁਣ ਲਓ ਯਾਰ। ਉਹਨੇ ਘਰੇ ਵੜਦੇ ਕਿਰਪਾਨਾਂ ਨਾਲ ਵੱਢੇ ਆ। ਇਹ ਗੁੰਡਾਗਰਦੀ ਕੀਤੀ ਇਹਨਾਂ ਨੇ।
ਬੱਚਿਆਂ ਦੇ ਪਰਿਵਾਰ ਦਾ ਆਰੋਪ ਹੈ ਕਿ ਟੱਕਰ ਹੋਣ ਤੋਂ ਬਾਅਦ ਮੋਟਰਸਾਈਕਲ ਦੀ ਚਾਬੀ ਖੋਹ ਲਈ ਤੇ ਬੱਚਿਆਂ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ।
ਤੇ ਮੁੰਡੇ ਸਾਡਿਆਂ ਨੇ ਕਿਹਾ ਵੀ ਵੀਰੇ ਆਰਾਮ ਨਾਲ ਕੱਢੋ, ਵੀ ਹੁਣ ਡਿੱਗ ਜਾਂਦੇ, ਸੱਟ ਵੱਜ ਜਾਂਦੀ, ਤੇ ਉਲਟਾ ਗਾਲਾਂ ਕੱਢਣ ਲੱਗ ਗਏ ਤੇ ਉਹਨਾਂ ਦੇ ਚਪੇੜਾਂ ਮਾਰੀਆਂ ਮੁੰਡਿਆਂ ਨੇ। ਤੇ ਉਹ ਕਹਿੰਦੇ ਵੀ ਵੀਰੇ ਮਾਰੀ ਕਿਉਂ ਜਾਂਦੇ, ਵੀ ਇੱਕ ਤਾਂ ਗਲਤੀ ਤੁਹਾਡੀ ਦੀ, ਮਾਰੀ ਸਾਨੂੰ ਜਾਂਦੇ ਜੇ ਤੁਸੀਂ। ਤੇ ਉਹ ਮੁੰਡੇ ਦਾ ਪਿਓ ਨਿਕਲਿਆ, ਉਹਨੇ ਸੋਟੀ ਕੱਢੀ ਤੇ ਦੋ ਤਿੰਨ ਵੱਖੀ ਚ ਮਾਰੀਆਂ ਮੁੰਡੇ ਦੇ।
ਹਮਲੇ 'ਚ ਦੋਨਾਂ ਗੁੱਟਾਂ ਦੇ ਛੇ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਪਰ ਇੱਥੇ ਵੀ ਦੋਨਾਂ ਗੁੱਟਾਂ ਦੇ ਰਿਸ਼ਤੇਦਾਰਾਂ ਨੇ ਜੰਮ ਕੇ ਹੰਗਾਮਾ ਕੀਤਾ।
ਹਮ तीन को ਰੈਫਰ ਕਰ ਰਹੇ ਹਾਂ ਕਿਉਂਕਿ ਉਹਨਾਂ ਦੇ ਸਿਰ ਦੇ ਸੱਟਾਂ, ਡੂੰਘੀਆਂ ਸੱਟਾਂ ਵੱਜੀਆਂ ਹੋਈਆਂ ਨੇ ਤੇ ਅਸੀਂ ਦੋ ਤਿੰਨ ਪੇਸ਼ੈਂਟ ਇੱਥੇ ਰੱਖ ਰਹੇ ਹਾਂ। ਸਰ ਸੀਟ ਹਮ ਪੱਕਾ ਦੇ ਫਿਰ ਆਪਸ ਵਿੱਚ ਦੀ ਲੜਾਈ ਹੋ ਗਈ ਹੈ, ਅਸੀਂ ਪੀਆਈ ਭੇਜਤੀ ਹੈ।
ਫਿਲਹਾਲ ਦੋਨੋਂ ਪੱਖ ਇੱਕ ਦੂਜੇ ਤੇ ਹਮਲਾ ਕਰਨ ਦੇ ਆਰੋਪ ਲਾ ਕੇ ਨਿਆਂ ਦੀ ਮੰਗ ਕਰ ਰਹੇ ਨੇ। ਤੇ ਲੁਧਿਆਣਾ ਦੇ ਵਿੱਚ ਤੀਹ ਜੂਨ ਨੂੰ ਅਗਵਾ ਹੋਈ ਸੱਤ ਮਹੀਨਿਆਂ ਦੀ ਬੱਚੀ ਨਾਲ ਜੁੜਿਆ ਸੀਸੀਟੀਵੀ ਸਾਹਮਣੇ ਆਇਆ। ਵੀਡੀਓ 'ਚ ਇੱਕ ਮਹਿਲਾ ਬੱਚੀ ਨੂੰ ਮੋਢੇ ਤੇ ਚੱਕ ਕੇ ਰੇਲਵੇ ਸਟੇਸ਼ਨ ਦੇ ਮੇਨ ਗੇਟ ਦੇ ਆਲੇ-ਦੁਆਲੇ ਘੁੰਮਦੀ ਨਜ਼ਰ ਆ ਰਹੀ ਹੈ। ਉਹ ਆਟੋ 'ਚ ਜਾਣ ਵਾਲੀ ਸੀ, ਪਰ ਫਿਰ ਬੱਚੀ ਨੂੰ ਪੈਦਲ ਹੀ ਲੈ ਜਾਂਦੀ ਨਜ਼ਰ ਆਈ। ਬੱਚੀ ਦੇ ਚੋਰੀ ਹੋਣ ਦੀ ਵੀਡੀਓ ਉਸ ਦੇ ਪਰਿਵਾਰ ਨੇ ਮੀਡੀਆ ਨਾਲ ਸਾਂਝੀ ਕੀਤੀ। ਸੁਰਾਗ ਮਿਲਣ ਦੇ ਬਾਵਜੂਦ ਲੁਧਿਆਣਾ ਜੀਆਰਪੀ ਅਤੇ ਆਰਪੀਐਫ ਬੱਚੀ ਨੂੰ ਲੱਭਣ 'ਚ ਨਾਕਾਮ ਸਾਬਿਤ ਰਹੀ। ਰੇਲਵੇ ਪੁਲਿਸ ਇੰਟੈਲੀਜੈਂਸ ਤੇ ਸੀਆਈਏ ਸਟਾਫ ਦਾ ਸਿਸਟਮ ਨਾਕਾਮ ਸਾਬਿਤ ਹੋ ਰਿਹਾ ਹੈ। ਲਾਪਤਾ ਬੱਚੀ ਦਾ ਨਾਮ ਖੁਸ਼ੀ ਪਟੇਲ ਹੈ। ਪਰਿਵਾਰ ਪਿੰਡ ਕੱਕਾ ਦਾ ਰਹਿਣ ਵਾਲਾ ਹੈ ਤੇ ਪਰਿਵਾਰ ਹਰ ਰੋਜ਼ ਜੀਆਰਪੀ ਥਾਣੇ ਦੇ ਚੱਕਰ ਲਾ ਰਿਹਾ ਹੈ।
कि बाएं तरफ बैठी थी, जेंट्स दाएं तरफ बैठा था। दो दो अपना पी अपना चाय मतलब कि आया था और चाय पी रहे थे। हम लोग का बच्ची गायब हो गया, उनको भी नहीं पता है कि बच्ची लेकर चला गया, उनको तो देखना चाहिए।
ਬੱਚੀ ਦਾ ਪਰਿਵਾਰ ਉਨੱਤੀ ਜੂਨ ਨੂੰ ਰਾਤ ਨੂੰ ਵੈਸ਼ਨੋ ਦੇਵੀ ਤੋਂ ਵਾਪਸ ਲੁਧਿਆਣਾ ਆਇਆ ਸੀ। ਰਾਤ ਕਾਫੀ ਹੋ ਗਈ ਤਾਂ ਲੁੱਟ-ਖੋਹ ਤੋਂ ਬਚਣ ਲਈ ਪਰਿਵਾਰ ਨੇ ਸਵੇਰ ਤੱਕ ਇੰਤਜ਼ਾਰ ਕਰਨ ਦੀ ਸੋਚੀ। ਪਰਿਵਾਰ ਦੇ ਸਾਰੇ ਮੈਂਬਰ ਪਲੇਟਫਾਰਮ ਤੇ ਹੀ ਸੌਂ ਗਏ। ਸਵੇਰੇ ਜਦ ਨੀਂਦ ਖੁੱਲੀ ਤਾਂ ਉਹ ਦੰਗ ਰਹਿ ਗਏ। ਉਹਨਾਂ ਦੀ ਸੱਤ ਮਹੀਨੇ ਦੀ ਬੱਚੀ ਖੁਸ਼ੀ ਗਾਇਬ ਸੀ, ਜਿਸ ਤੋਂ ਬਾਅਦ ਉਹਨਾਂ ਨੇ ਬੇਟੀ ਨੂੰ ਆਸ-ਪਾਸ ਲੱਭਿਆ ਪਰ ਉਹ ਨਹੀਂ ਮਿਲੀ ਤਾਂ ਪੁਲਿਸ ਨੂੰ ਵੀ ਦੱਸਿਆ, ਪਰ ਹਾਲੇ ਤੱਕ ਉਸ ਮਾਸੂਮ ਬੱਚੀ ਦਾ ਕੋਈ ਸੁਰਾਗ ਹੱਥ ਨਹੀਂ ਲੱਗ ਪਾਇਆ ਹੈ। ਬਠਿੰਡਾ ਦੇ ਤੋਂਗਾਲੀ ਦੇ ਵਿੱਚ ਪੈਟਰੋਲ ਪੰਪ ਤੇ ਬਦਮਾਸ਼ਾਂ ਨੇ ਦਿਨ ਦਿਹਾੜੇ ਇੱਕ ਸੇਲਜ਼ਮੈਨ ਨੂੰ ਪਿਸਤੌਲ ਦਿਖਾ ਕੇ ਲੁੱਟਣ ਦੀ ਕੋਸ਼ਿਸ਼ ਕੀਤੀ, ਜਿਸ ਦੀ ਸੀਸੀਟੀਵੀ ਸਾਹਮਣੇ ਆਈ। ਸੀਸੀਟੀਵੀ 'ਚ ਕਾਲੇ ਰੰਗ ਦੀ ਸਪਲੈਂਡਰ 'ਚ ਸਵਾਰ ਤਿੰਨ ਬਦਮਾਸ਼ ਪੈਟਰੋਲ ਪੰਪ ਤੇ ਆਉਂਦੇ ਨੇ, ਜਿਨ੍ਹਾਂ ਨੇ ਆਪਣੇ ਚਿਹਰੇ ਨੂੰ ਕੱਪੜੇ ਨਾਲ ਢੱਕਿਆ ਹੁੰਦਾ ਹੈ। ਇਹਨਾਂ 'ਚੋਂ ਇੱਕ ਬਾਈਕ ਤੋਂ ਹੇਠਾਂ ਉਤਰਦਾ ਹੈ। ਇਹ ਬਦਮਾਸ਼ ਬਾਈਕ 'ਚ ਪੈਟਰੋਲ ਪਵਾਉਂਦੇ ਨੇ ਤੇ ਫਿਰ ਪੈਟਰੋਲ ਦੇ ਪੈਸੇ ਵੀ ਦਿੰਦੇ ਨੇ, ਤੇ ਜਿਵੇਂ ਹੀ ਸੇਲਜ਼ਮੈਨ ਪੈਸੇ ਲੈ ਕੇ ਬੈਗ 'ਚ ਰੱਖੇ ਬਾਕੀ ਪੈਸਿਆਂ ਦੇ ਨਾਲ ਰੱਖਣ ਲੱਗਦਾ ਹੈ ਤਾਂ ਹੇਠਾਂ ਉਤਰਿਆ ਬਦਮਾਸ਼ ਚਪਟਾ ਮਾਰ ਦਿੰਦਾ ਹੈ ਤੇ ਉਸ ਦਾ ਸਾਥੀ ਸੇਲਜ਼ਮੈਨ ਤੇ ਪਿਸਤੌਲ ਤਾਣ ਦਿੰਦੇ ਨੇ। ਪਰ ਸੇਲਜ਼ਮੈਨ ਮੌਕੇ ਤੋਂ ਜਾਨ ਬਚਾ ਕੇ ਭੱਜ ਗਿਆ ਤੇ ਬਦਮਾਸ਼ ਵੀ ਪੈਟਰੋਲ ਪੰਪ ਤੇ ਆ ਰਹੀਆਂ ਗੱਡੀਆਂ ਨੂੰ ਦੇਖਦੇ ਹੋਏ ਮੌਕੇ ਤੋਂ ਫਰਾਰ ਹੋ ਗਏ। ਗਨੀਮਤ ਰਹੀ ਕਿ ਇਸ ਘਟਨਾ 'ਚ ਜਾਨ ਤੇ ਮਾਲ ਦੋਨਾਂ ਦਾ ਬਚਾਅ ਰਿਹਾ। ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਸਿਹਤ ਕਰਮਚਾਰੀਆਂ ਨੇ ਕੰਮਕਾਜ ਠੱਪ ਕਰਕੇ ਓਪੀਡੀ ਬੰਦ ਕਰਵਾ ਦਿੱਤੀ ਤੇ ਪਰਿਸਰ ਦੇ ਅੰਦਰ ਹੀ ਪ੍ਰਦਰਸ਼ਨ ਕਰਦੇ ਹੋਏ ਹਸਪਤਾਲ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਦਰਅਸਲ ਕਰਮਚਾਰੀਆਂ ਦਾ ਆਰੋਪ ਹੈ ਕਿ ਵਿਜੀਲੈਂਸ ਨੇ ਉਹਨਾਂ ਦੇ ਇੱਕ ਸਾਥੀ ਤੇ ਰਿਸ਼ਵਤ ਲੈਣ ਦੇ ਤਹਿਤ ਮਾਮਲਾ ਦਰਜ ਕੀਤਾ ਹੈ, ਪਰ ਉਹ ਕਰਮਚਾਰੀ ਬੇਕਸੂਰ ਨੇ ਤੇ ਉਸ ਨੂੰ ਇਸ ਮਾਮਲੇ 'ਚ ਫਸਾਇਆ ਜਾ ਰਿਹਾ ਹੈ।
ਵਿਜੀਲੈਂਸ ਆਪਦੇ ਵੱਲੋਂ ਸਹੀ ਕਹਿੰਦੀ ਆ, ਪਰ ਵਿਜੀਲੈਂਸ ਨੂੰ ਵੀ ਅਸੀਂ ਇਹ ਗੱਲ ਸਪਸ਼ਟ ਤੇ ਸਿੱਧੇ ਸ਼ਬਦਾਂ ਦੇ ਵਿੱਚ ਇਹ ਕਹਿਣੀ ਚਾਹੁੰਦੇ ਆ ਵੀ ਜੇ ਉਹਨਾਂ ਦੀ ਇਹ ਕਾਰਵਾਈ ਸਹੀ ਸੀ ਤਾਂ ਫਿਰ ਟੀਮ ਦਾ ਇੰਚਾਰਜ ਜਿਹੜਾ ਉਹਨੂੰ ਕਿਉਂ ਨਹੀਂ ਫੜਿਆ ਗਿਆ?
ਉਧਰ ਹਸਪਤਾਲ 'ਚ ਓਪੀਡੀ ਸੇਵਾਵਾਂ ਬੰਦ ਹੋਣ ਤੋਂ ਇਲਾਜ ਦੇ ਲਈ ਆਏ ਮਰੀਜ਼ਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ।
ਡਾਕਟਰ ਨਹੀਂ ਮਿਲਿਆ, ਦਵਾਈ ਨਹੀਂ ਦਿੰਦੇ ਹੈਗੇ ਤੇ ਨਾਲੇ ਅਸੀਂ ਪੰਜਾਹ ਪੰਜਾਹ ਰੁਪਏ ਲਾ ਕੇ ਕਿਰਾਏ ਦੇ ਆਉਂਦੇ ਹੈਗੇ। ਸਾਨੂੰ ਇੱਥੇ ਆ ਕੇ ਦਵਾਈ ਨਹੀਂ ਮਿਲਦੀ ਹੈਗੀ। ਦੋ ਦਿਨ ਦੀ ਹੜਤਾਲ ਸੀ, ਅੱਜ ਫੇਰ ਆਏ ਆ। ਉਹ ਕਹਿੰਦੇ ਅੱਜ ਛੁੱਟੀ ਹੈ। ਕਹਿੰਦੇ ਹੁਣ ਕੀ ਕਰੀਏ, ਦੱਸ ਕਿੱਥੇ ਜਾਈਏ ਇਹੋ ਜਿਹੀ ਗਰਮੀ 'ਚ?
ਸਿਹਤ ਕਰਮਚਾਰੀਆਂ ਨੇ ਹਸਪਤਾਲ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਜਦੋਂ ਤੱਕ ਉਹਨਾਂ ਦੀ ਸੁਣਵਾਈ ਨਹੀਂ ਹੋਏਗੀ, ਉਦੋਂ ਤੱਕ ਪ੍ਰਦਰਸ਼ਨ ਜਾਰੀ ਰਹੇਗਾ। ਤੇ ਉਧਰ ਨਸ਼ਿਆਂ ਦੇ ਖਿਲਾਫ ਬਠਿੰਡਾ ਪੁਲਿਸ ਦਾ ਐਕਸ਼ਨ ਨਜ਼ਰ ਆਇਆ। ਚੂਰਾ ਪੋਸਤ ਨਾਲ ਭਰਿਆ ਟਰੱਕ ਪੁਲਿਸ ਨੇ ਜ਼ਬਤ ਕੀਤਾ। ਇਕਤਾਲੀ ਕੁਇੰਟਲ ਚੂਰਾ ਪੋਸਤ ਦੀਆਂ ਦੋ ਸੌ ਦਸ ਬੋਰੀਆਂ ਪੁਲਿਸ ਨੇ ਬਰਾਮਦ ਕੀਤੀਆਂ ਨੇ। ਦਰਅਸਲ ਇਹ ਮੱਧ ਪ੍ਰਦੇਸ਼ ਤੋਂ ਚੂਰਾ ਪੋਸਤ ਲਿਆਂਦਾ ਗਿਆ ਸੀ ਔਰ ਇਹ ਨਸ਼ੇ ਦੀ ਖੇਪ ਮੋਗਾ ਲਿਜਾਈ ਜਾ ਰਹੀ ਸੀ।